ਹੈਂ ਕੀ
ਆਹ ਤਾਂ ਦੇਸੀ ਮੂੰਗੀ ਹੈ, ਭਾਵੇਂ ਦਲੀ ਆ, ਦੇਸੀ ਮੂੰਗੀ ਹੈ।
ਦੇਸੀ ਮੁੰਡੀ ਦੋ ਫੜ ਕੀਤੇ ਆ, ਮਤਲਬ ਮੂੰਗੀ ਦੇਸੀ ਮੁੰਡੀ ਦੋ ਫੜ ਕੀਤੇ ਆ।
ਮੁੰਡੀ ਨਹੀਂ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਸੋ ਅਸੀਂ ਤੁਹਾਨੂੰ ਪਤਾ ਹੀ ਹੈ ਜਾਣਾ ਵਿਆਹ ਤੇ, ਤਾਂ ਕਰਕੇ ਅਸੀਂ ਥੋੜ੍ਹੇ ਜਿਹੇ ਕੱਪੜੇ ਬਣਾਏ ਆ। ਆਹ ਦੇਖੋ, ਹੌਲੀ ਹੌਲੀ ਸ਼ਾਪਿੰਗ ਕਰਦੇ ਹਾਂ।
ਹੌਲੀ ਹੌਲੀ ਸ਼ੋਪਿੰਗ ਕਰਦੇ,
ਸਾਨੂੰ ਇੰਨਾ ਨਹੀਂ ਕਨਫਰਮ ਵੀ ਅਸੀਂ ਜਾਣਾ ਕਿ ਨਹੀਂ ਜਾਣਾ, ਤਾਂ ਵੀ ਚਲੋ ਥੋੜ੍ਹੀ ਮੋਟੀ ਥੋੜ੍ਹੀ ਮੋਟੀ ਸ਼ਾਪਿੰਗ ਤਾਂ ਕਰਨੀ ਪਊਗੀ।
ਬਣਾਉਣੇ ਤਾਂ ਪੈਣਗੇ ਫਿਰ।
ਜਾਣਾ ਨਹੀਂ ਜਾਣਾ ਉਹ ਤੋਂ ਬਾਅਦ ਦੀ ਗੱਲ ਆ, ਉਹ ਤਾਂ ਗਾਂਹ ਪੈਣਗੇ ਜੇ ਬਣੇ ਹੋਣਗੇ ਤਾਂ। ਤੇ ਆਹ ਬਣਾਏ ਸੀ,
ਚਿੱਟੇ ਹੋਣਗੇ ਫਿਰ ਪਾ ਜਾਂਦੇ ਆ, ਉੱਥੇ ਕੀ ਆ।
ਆਹ ਹੈਗਾ Sarv ਦਾ ਸੂਟ। ਕਿੰਨੇ ਦਾ ਸੀ? ਹੈ
ਪਤਾ ਨਹੀਂ। ਹੂੰ ਦੋ ਹਜ਼ਾਰ ਬਾਈ ਸੌ ਦਾ।
ਬਸ
ਹਾਂ,
ਹਾਂ, ਤਾਂ ਸਿੰਪਲ ਉਦਾਂ ਹੀ ਲਿਆ ਸੀ।
ਸਿੰਪਲ ਜੀ ਇਹ ਆਪਣਾ ਠੀਕ ਹੈ।
ਇਹ ਉੱਦਾਂ ਹੀ ਲਿਆ ਜੀ, ਇਹ ਇਹਨੇ ਵਿਆਹ ਵਾਸਤੇ ਨਹੀਂ ਲਿਆ ਕਿਤੇ।
ਹਾਂ, ਮਸ਼ਲੀਨ ਚ ਆ ਇਹ।
ਕਿਉਂ ਵੀ Sarv, ਮੈਂ ਕੀ ਕਹਿਣਾ, ਕਿਤੇ ਕਿਤੇ ਸਾਰੇ ਜਣੇ ਕਹੋ ਵੀ Sarv ਨੇ ਇੰਨਾ ਸਸਤਾ ਸੂਟ ਦਵਾਇਆ, ਉਹ ਇੱਦਾਂ ਉਹ ਇਹਨੇ ਉੱਦਾਂ ਹੀ ਲਿੱਤਾ ਜੀ।
ਹੂੰ
ਉਦਾਂ ਹੀ ਮੰਡੀ ਮੁੰਡੀ ਪੈ ਜਾਂਦਾ ਵਾ।
ਇਹ ਤਾਂ ਫਿਰ ਕੋਈ ਵਿੱਚ ਚਾਹੀਦਾ ਹੀ ਆ, ਇੰਨਾ ਸਸਤਾ ਤਾਂ ਕੋਈ ਵੀ ਨਹੀਂ ਹੁੰਦਾ।
ਹੂੰ
ਇੱਕ ਅੱਧਾ ਤਾਂ ਚਾਹੀਦਾ ਹੀ ਆ ਵਿੱਚ, ਕੋਈ ਨਹੀਂ ਪਾਉਣਾ ਹੀ ਹੁੰਦਾ।
ਤੇ ਆ ਥੱਲੇ ਹੈਗੀ ਮੇਰੀ ਵਰਦੀ।
ਤੂੰ ਆਪਦੀ ਮਰਜ਼ੀ ਵੇਖ, ਪਹਿਲਾਂ ਸੂਟ ਤੇ ਦੇਖ ਲੈ ਇਹਦਾ।
ਸੂਟ ਦੇਖ ਲਿਆ ਬਸ, ਸਹੀ ਹੈ, ਸੋਹਣਾ ਸੂਟ, ਸੋਹਣਾ, ਲਾਈਕ it.
ਸੋਹਣਾ ਲੱਗਦਾ।
ਆ ਦੇਖੋ ਵਰਕ।
ਇਹ ਸਿੱਧੇ ਆ ਹਨਾ,
ਉਹਦੇ ਵਰਗਾ ਹੀ ਆ।
ਹਾਂ
ਹਾਂ, ਬਸ ਉਹਦੇ ਮਾੜਾ ਜਿਹਾ ਗਲੇ ਤੇ ਸੀਗਾ।
ਸਿੱਧੇ। ਹਾਂ, ਅੱਛਾ, ਗਲੇ ਤੇ ਵੀ ਆਵੇ ਤਾਂ ਸੱਚ, ਗਲੇ ਤੇ ਵੀ।
ਹਾਂ, ਉਹਦੇ ਗਲੇ ਤੇ।
ਅੱਛਾ,
ਉਹ ਆਡੇ ਲੋਟ ਦੇ ਆ, ਆਡੇ ਲੋਟ ਤੇ ਬਹੁਤ ਦੂਸਰਾ ਆ ਦੂਜੇ ਜਿਹਾ ਮੈਂ ਕੀ ਕਰੀ ਵਧੀਆ ਫਿਰ ਡੈਸ ਸਲਵਾਰ ਸੋਹਣਾ ਬਣ
ਹੂੰ ਛੱਡੀ, ਚੱਲ ਬਸ ਬਹੁਤ ਹੋ ਗਿਆ ਤੁਹਾਡਾ ਸੂਟ। ਮੇਰਾ ਦਿਖਾਓ। ਕੱਢੀ Sarv, ਉਹ ਆ ਕੱਢੀ।
ਹੂੰ ਡੈਸ ਸਲਵਾਰ ਵੀ ਫਿਰ।
ਹਾਂ
ਸੋ ਇਹਦੇ ਨਾਲ ਆ ਦੇਖੋ, ਆਹ ਸ਼ਰਟ, ਆਹ ਪੈਂਟ ਆ।
ਹੂੰ ਹਾਂ, ਨਹੀਂ, ਸ਼ਰਟ ਵਧੀਆ ਚਾਹ ਵੇਖਾਂ, ਬਰੀਕ ਆ।
ਹੂੰ ਤੇ ਲੈ ਆਈ ਆ।
ਮੈਂ ਤਾਂ ਕਰੀਮੀ ਜੀ ਆ।
ਤੇ ਆਹ ਦੇਖੋ, ਆਹ ਹੈਗੀ ਆ ਪੱਗ,
ਬੰਨਣੀ ਆ ਇਹ।
ਤੇ ਮੈਂ ਆਹ ਪੱਗ ਬੰਨੂਗਾ। ਆਹ ਦੇਖੋ ਮੇਰੇ ਕਲਰ ਕਿੰਨਾ ਸੋਹਣਾ ਲੱਗੂ, ਦੇਖੋ ਲੱਗੂ ਨਾ ਸੋਹਣਾ, ਸੋਹਣਾ ਲੱਗੂ ਹਨਾ।
ਘੈਂਟ ਲੱਗਦਾ ਨਾ, ਸੋਹਣਾ ਲੱਗਦਾ।
ਤੇ ਆਹ ਕਲਰ ਮੈਂ ਪੱਗ ਬੰਨੂਗਾ, ਸਿਰੇ ਲੱਗੂਗਾ ਪੂਰਾ।
ਤੇ ਪਤਾ ਨਹੀਂ ਲੱਗਣਾ ਵੀ ਡਾਕੂ ਆ ਕਿ ਕੋਈ ਆ।
ਪੱਗ ਬਹੁਤ ਸੋਹਣੀ ਲੱਗਦੀ ਆ, ਮੈਂ ਬੰਨੀ ਸੀ ਨਾ ਵਿਆਹ ਤੇ, ਤੇ ਘੈਂਟ ਲੱਗੂਗੀ ਪੱਗ, ਤਾਂ ਕਰਕੇ ਫਿਰ ਆਪਾਂ ਆਹ ਪੱਗ ਬੰਨਾਂਗੇ ਨਾਲ ਮੈਚਿੰਗ ਕਰਕੇ।
ਸੋਹਣੀ ਲੱਗਦਾ, ਸਾਰੇ ਕਹਿੰਦੇ ਪੱਗ ਬੰਨਿਆ ਕਰ, ਸੋਹਣੀ ਲੱਗਦੀ ਆ।
ਦੇਖੋ ਮੈਚਿੰਗ ਕਰਦੀ ਪੂਰੀ।
ਥੋੜਾ ਜਿਹਾ ਬੰਨਣੀ ਨਹੀਂ ਸਿੱਖੀ, ਨਹੀਂ ਤਾਂ ਬੰਨੇ ਤਾਂ ਵਧੀਆ ਬੰਨੀ ਜੇ ਬੰਨਣੀ ਹੈ ਸਿੱਖ ਲਵੇ ਤਾਂ ਬੰਨ ਕਿੱਦਾਂ ਵਿਆਹ ਸ਼ਾਦੀ ਦੇ ਬੰਦਾ ਕੋਈ ਹਾਂ ਫੰਕਸ਼ਨ ਹੋਵੇ ਕੋਈ ਬੰਨ ਹੀ ਲੈਂਦਾ ਬੰਦਾ, ਵਧੀਆ ਲੱਗਦੀ।
ਹੌਲੀ ਹੌਲੀ ਸਿੱਖ ਲਾਂਗੇ ਹੁਣ, ਹੌਲੀ ਹੌਲੀ ਸਿੱਖੂੰਗਾ ਜੀ ਮੈਂ ਪੱਗ। ਮੈਂ ਫਿਰ ਪੱਗ ਬੰਨਿਆ ਕਰੂੰਗਾ, ਵਿਆਹ ਸ਼ਾਦੀ ਤੇ ਪੱਗ ਹੀ ਬੰਨਿਆ ਕਰਾਂਗੇ। ਸੋ ਆਪਣੇ ਹੁਣ ਪੱਕੀਆਂ ਦੀਆਂ ਰੋਟੀਆਂ, ਤਿੰਨ ਜਣੇ ਆ, ਪਰ ਰੋਟੀਆਂ ਸਾਡੀਆਂ ਲੋ ਤੇ ਲੱਥਦੀਆਂ।
ਪੱਕ ਗਈਆਂ ਅੱਜ ਲਈਆਂ। ਉਹ ਬਾਲਣ ਜਿਹਾ ਪਿਆ ਵਾ, ਮੈਂ ਕਿਹਾ ਕੂੜਾ ਜਿਹਾ ਚੱਲ ਪਕਾ ਲੈਂਦੇ ਹਾਂ। ਵਿੱਚ ਕੂੜਾ ਬਹੁਤ ਸੀਗਾ ਲੋਕ ਦੇ ਡੱਬੇ ਡੁੱਬੇ ਜਿਹਾ ਕਰ ਪਟਾਕਿਆਂ ਵਾਲੇ ਉਹ ਡਾਹ ਕੇ
ਚਲੋ ਹੁਣ ਤਾਂ ਲੱਥ ਗਈਆਂ, ਧੁੱਪ ਤੇ ਕਿੰਨੀ ਕੁ ਹਨਾ।
ਪੱਕ ਗਈਆਂ। ਹੁਣ ਕਿੰਨੀ ਧੁੱਪ ਆ, ਹੁਣ ਤਾਂ ਠੰਡਾ ਹੁੰਦਾ ਬੰਦਾ।
ਹੁਣ ਤਾਂ ਸਰਦੀਆਂ ਦੇ ਦਿਨ ਆਉਣ ਲੱਗ ਗਏ ਬਸ। ਅੱਗੇ ਕਹਿੰਦੇ ਗ- ਦੀਵਾਲੀ ਤੇ ਸਰਦੀਆਂ ਹੁੰਦੀਆਂ ਸੀ, ਸਰਦੀ ਹੈ ਹੀ ਨਹੀਂ ਸੀ, ਠੰਡ ਹੈ ਨਹੀਂ ਸੀ ਹਨਾ।
ਹਾਂ,
ਨਹੀਂ, ਪਹਿਲਾਂ ਜਦੋਂ ਮੀਂਹ ਪਿਆ ਉਦੋਂ ਹਵਾ ਹੋ ਗਈ ਸੀ, ਜਦੋਂ ਮੀਂਹ ਪਿਆ
ਕਦੋਂ? ਉਦੋਂ ਹੋ ਗਈ ਸੀ।
ਅੱਗੇ ਦੀਵਾਲੀ ਤੋਂ ਬਾਅਦ ਧੁੰਦ ਆਈ ਨੀ।
ਬਾਅਦ ਚ ਗੜੇ ਗੁੜੇ ਪਏ।
ਹੂੰ
ਕਿਉਂ ਅੱਗੇ ਕਈ ਦਿਨ ਆਈ ਸੀ, ਉਹ ਫੇਰ ਹਟ ਗਈ।
ਚਲੋ।
ਹਾਂ ਵੀ ਸਾਰੇ ਕਹਿੰਦੇ ਤੂੰ ਢੰਗ ਨਾਲ ਨਹੀਂ ਬੋਲਦੀ।
ਕੀ ਹੁੰਦਾ, ਢੰਗ ਨਾਲ ਨਹੀਂ ਬੋਲਦੀ? ਹੋਰ ਕਿੱਦਾਂ ਬੋਲੇ?
ਕਹਿ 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 ਕੈਮਰੇ ਮੂਹਰੇ ਆਉਣ ਦਾ ਹਜੇ ਹੈ ਨਹੀਂ ਉਹ ਹਨਾ ਇੰਨਾ ਜ਼ਿਆਦਾ ਕਿ ਨਹੀਂ ਹੈ ਵੀ ਨਹੀਂ।
ਬੋਲੇ ਜੀ ਢੰਗ ਨਾਲ, ਹੋਰ ਕਿੱਦਾਂ ਬੋਲਣਾ? ਗਾਲਾਂ ਕੱਢਣੀਆਂ?
ਸਾਡੇ ਨਾਲ ਤਾਂ ਸਾਡੇ ਨਾਲ ਤਾਂ ਬਹੁਤ ਵਧੀਆ ਬੋਲਦੀ ਆ ਘਰੇ, ਬਟ ਕੈਮਰੇ ਮੂਹਰੇ ਆਣ ਕੇ ਥੋੜਾ ਜਿਹਾ ਸ- ਸੰਗਦੀ ਆ, ਸੰਗਦੀ ਥੋੜਾ, ਇਹਨੂੰ ਬੋਲਣ ਦਾ ਨਹੀਂ ਪਤਾ ਹੈ ਕੈਮਰੇ।
ਫਿਰ ਕਹਿਣਾ ਬਾਹਲਾ ਬੋਲਦੀ ਆ, ਛੱਡਣਾ ਕਿਸੇ ਬੰਨੇ ਵੀ ਨਹੀਂ।
ਛੱਡਾਂ ਕਿਸੇ ਬੰਨੇ ਨਹੀਂ।
ਹਾਂ, ਤਾਂ ਹੀ ਕਹਿੰਦੇ ਕਹਿਣਾ ਬਾਹਲਾ ਬੋਲਦੀ, ਇਹ ਬਾਹਲਾ ਹੀ ਬੋਲਣ ਲੱਗ ਗਈ, ਪਹਿਲਾਂ ਬੋਲਦੀ ਨਹੀਂ ਸੀ।
ਹਲੇ ਥੋੜਾ ਹਲੇ ਥੋੜਾ ਟਾਈਮ ਲੱਗੂਗਾ। ਇਹ ਸਾਲ ਤੇ ਇੱਕ ਹੋਇਆ ਵਾ, ਕਿੰਨਾ ਕੁ ਟਾਈਮ?
ਹਮ, ਫਿਰ ਕਹਿਣਾ ਪਹਿਲਾਂ ਤੋਂ ਇਹ ਬੋਲਦੀ ਨਹੀਂ, ਹੁਣ ਬਾਹਲਾ ਬੋਲਦੀ।
ਹੁਣ ਬੜਾ ਬੋਲਣ ਲੱਗ ਗਈ।
ਦੁਨੀਆ ਕਿਸੇ ਬੰਨੇ ਰਾਜੀ ਆ?
ਸਾਨੂੰ ਤਾਂ ਵਧੀਆ ਬੁਲਾਉਂਦੀ ਸਾਰਿਆਂ ਨੂੰ। ਸੋ ਟਰੈਕਟਰ ਆਪਾਂ ਕਰਤਾ ਅੰਦਰ ਆ, ਦੇਖੋ ਲੀਹਾਂ ਪੈ ਗਈਆਂ ਸਾਰੀਆਂ ਟਰੈਕਟਰ ਦੀਆਂ। ਟਰੈਕਟਰ ਆਪਾਂ ਕਰਤਾ ਅੰਦਰ, ਦੇਖ ਟਰੈਕਟਰ ਵੀ ਕਰਤਾ, ਗੱਡੀ ਵੀ ਕਰਤੀ। ਧੁੱਪ ਪੈ ਗਈ ਸੀ ਵਾਹਵਾ, ਦੋਵੇਂ ਛਾਵੇਂ ਖੜੇ। ਆਹ ਚੀਜ਼ ਨੂੰ ਦੇਖ ਕੇ ਸਕੂਨ ਮਿਲਦਾ, ਫਿਰ ਫੀਲ ਹੁੰਦਾ ਵੀ ਜੋ ਕੰਮ ਕਰ ਰਹੇ ਆ ਵਧੀਆ ਕਰ ਰਹੇ ਹਾਂ। ਇੱਧਰ ਲੱਗੇ ਹੋਏ ਹਮਾਰੀ ਲੇਡੀਜ਼ ਕੰਮ, ਪਾਣੀ ਛਿੜਕੀ। ਇੱਕ ਤਾਂ ਮੈਂ ਕਿਹਾ ਬੂਟਿਆਂ ਨੂੰ ਪਾਣੀ ਪਾਈ ਜਾਂਦੀ, ਦੂਜੀ ਕੱਪੜੇ ਧੋਈ ਜਾਂਦੀ।
ਹਾਂ, ਕੱਪੜੇ ਧੋ ਕੇ ਦੀ
ਬਾਕੀ
ਕੱਲ ਧੋ ਲੈ ਹੈ ਨੀ ਲਾਉਂਦੇ ਲਾਉਂਦੇ ਤਾਂ ਹੀ ਹੁੰਦੇ ਤੇਰੇ ਆ ਦੇਖ ਲਈ।
ਆਏ ਤਾਂ ਸਾਰੇ ਮਾਰਕੀਟ ਦੀ ਛੁੱਟੀ ਆ ਮੈਨੂੰ ਲੱਗਦਾ ਹਨਾ, ਸਾਰੇ ਮਾਰਕੀਟ ਦੀ ਛੁੱਟੀ ਆਏ ਤਾਂ।
ਹੈਂ? ਆ ਜਾ। ਹੂੰ ਤੈਨੂੰ ਮੈਂ ਕਿਹਾ ਸੀ, ਕਹਿੰਦਾ ਨਾ ਰਾਮ ਰਾਮ ਦੀ ਥੋੜਾ ਛੁੱਟੀ ਹੁੰਦੀ।
ਹੂੰ ਆਏ ਦੀ ਵਿਸ਼ਵਕਰਮਾ ਡੇ ਅੱਜ, ਮਤਲਬ ਕਿ ਮਸ਼ੀਨਰੀਆਂ ਦਾ ਉਹਦਾ ਕੰਮ ਵਾਲਿਆਂ ਦਾ ਸਾਰਿਆਂ ਦੀ ਛੁੱਟੀ।
ਹਾਂ। ਕਮਲ ਤੁਸੀਂ।
ਹੂੰ ਇੱਥੇ ਸਾਡੇ ਰਾਤ ਦਾਗ ਪਏ ਸੀਗੇ ਜਿਹੜੇ ਪਟਾਕੇ ਚਲਾਏ ਆ, ਦੇਖੋ ਮਾੜੇ ਮਾੜੇ ਹੈਗੇ ਆ ਜੀ। ਆ ਮਿਟ ਗਏ ਹੈਗੇ ਪਾਣੀ ਨਾਲ ਦਾਗ ਪਟਾਕਿਆਂ ਵਾਲੇ, ਚੱਕਰੀਆਂ ਵਾਲੇ। ਹੁਣ ਆਪਾਂ ਇਕੱਠੇ ਕਰਦੇ ਹਾਂ ਦੀਵੇ। ਆ ਦੇਖੋ ਸਾਰੇ ਕਰਕੇ ਇਕੱਠੇ ਉੱਪਰ ਹੀ ਰੱਖ ਦਿੰਦੇ ਆ ਆਰਾਮ ਆਰਾਮ। ਅੱਜ ਵੈਸੇ ਤਾਂ ਜੇ ਜਗਾਉਣੇ ਹੋਣਗੇ ਤਾਂ ਜਗਾ ਲੈਣਗੇ, ਨਹੀਂ ਤਾਂ ਉੱਪਰ ਹੀ ਰੱਖ ਦੇਣਗੇ। ਸੋ ਸਾਰੇ ਕਈ ਕਮੈਂਟ ਦੇਖੇ ਸੀ ਮੈਂ, ਕਹਿੰਦੇ ਜਨਾਨੀ ਦਿਖਾਉਂਦਾ ਹਨਾ ਜਨਾਨੀ। ਮੈਂ ਮੇਰੇ ਮਾਂ ਪਿਓ ਦੀ ਪੰਜ ਸਾਲਾਂ ਦੀ ਮਿਹਨਤ ਕਰਕੇ ਇੱਥੋਂ ਤਾਈਂ ਆਇਆ। ਪੰਜ ਸਾਲ ਮੇਰੇ ਮਾਂ ਪਿਓ ਨੇ ਮੇਰੇ ਨਾਲ ਲਾਏ ਮਿਹਨਤ ਦੇ ਵੀ ਜਵਾਕ ਦਾ ਕੁਛ ਬਣ ਜੂ ਹੁਣ। ਪੰਜ ਸਾਲ ਮੇਰੇ ਨਾਲ ਰਹੇ, ਉਹਨਾਂ ਨਾਲ ਵੀਡੀਓ ਬਣਾ ਬਣਾ ਕੇ ਇੱਥੋਂ ਤਾਈਂ ਪਹੁੰਚਿਆ ਮੈਂ। ਜਿਹੜੇ ਜਨਾਨੀ ਦਿਖਾ ਕੇ ਇੱਥੋਂ ਤਾਈਂ ਆਏ ਹੋਣ, ਹਾਂ ਉਹਨਾਂ ਨੂੰ ਕਮੈਂਟ ਤੁਸੀਂ ਕਰ ਸਕਦੇ ਹੋ ਵੀ ਜਨਾਨੀ ਦਿਖਾ ਕੇ ਆਏ ਹੋਣ, ਬਟ ਮੈਂ ਪੰਜ ਸਾਲ ਮਿਹਨਤ ਕਰਕੇ ਆਪਦੇ ਮਾਂ ਪਿਓ ਨਾਲ ਫਿਰ ਇੱਥੋਂ ਤਾਈਂ ਆਇਆ।
ਜਨਾਨੀ ਤਾਂ ਇੱਕ ਸਾਲ ਹੀ ਹੋਇਆ ਇਹਨੂੰ, ਪਹਿਲੇ ਚਾਰ ਸਾਲ ਵੀ ਮੈਂ ਮਿਹਨਤ ਪਹੁੰਚਿਆ ਇੱਥੇ ਤਾਈਂ। ਜਨਾਨੀ ਨੂੰ ਤਾਂ ਹੀ ਜਾਣਨ ਲੱਗੇ ਅਗਰ ਮੈਨੂੰ ਜਾਣਦੇ ਸੀ ਤਾਂ, ਸਾਡੀ ਫੈਮਿਲੀ ਨੂੰ ਜਾਣਦੇ ਸੀ ਤਾਂ, ਠੀਕ ਆ। ਸੋ ਜਿਹੜੇ ਜਨਾਨੀਆਂ ਦਿਖਾ ਕੇ ਇੱਥੋਂ ਤੋਂ ਹੀ ਆਏ ਆ, ਉਹਨਾਂ ਦੀ ਆਈਡੀ ਤੁਸੀਂ ਜਾ ਕੇ ਕਮੈਂਟ ਕਰ ਸਕਦੇ ਹੋ। ਮੈਂ ਨਹੀਂ ਆਇਆ ਤਾਂ ਮੇਰੀ ਆਈਡੀ ਤੁਸੀਂ ਕਰ ਨਹੀਂ ਸਕਦੇ, ਤੁਸੀਂ ਕੁਇਟ ਕਰ ਸਕਦੇ ਹੋ ਅਗਰ ਵਲੋਗ ਨਹੀਂ ਵਧੀਆ ਲੱਗਦਾ ਤਾਂ। ਮੇਰੇ ਪਿਓ ਨੂੰ ਮੈਂ ਕੱਢਿਆ ਕਰਜ਼ੇ ਚੋਂ, ਉਹ ਭਾਵੇਂ ਜਾਣ ਤੋਂ ਬਾਅਦ ਹੀ ਕੱਢਿਆ, ਪਰ ਮੈਂ ਕੱਢਿਆ, ਮਿਹਨਤ ਕੀਤੀ, ਕਰਜ਼ੇ ਚੋਂ ਕੱਢਿਆ। ਤੁਸੀਂ ਕੱਢ ਦਿਓ, ਤੁਸੀਂ ਬੋਲੀ ਜਾਓ ਜੋ ਮਰਜ਼ੀ। ਅਤੇ ਆਪਦੀ ਮਾਂ ਨੂੰ ਮੈਂ ਡੰਗਰਾਂ ਚੋਂ ਕੱਢਿਆ ਅਤੇ ਅੱਜ ਅਗਰ ਸਕੂਨ ਦੀ ਲਾਈਫ ਜੀ ਰਹੀ ਆ ਤਾਂ ਜੀ ਰਹੀ ਆ, ਮਿਹਨਤ ਕਰਕੇ ਜੀ ਰਹੀ ਆ। ਅਤੇ ਆਪਦੇ ਮਾਂ ਪਿਓ ਨੂੰ ਪਹਿਲਾਂ ਕਰਜ਼ੇ ਚੋਂ, ਡੰਗਰਾਂ ਚੋਂ ਅਤੇ ਇੱਕ ਸਕੂਨ ਦੀ ਲਾਈਫ ਦਿਓ, ਫਿਰ ਮੇਰੇ 'ਤੇ ਬੋਲਣ ਨੂੰ ਤੁਹਾਨੂੰ ਹੱਕ ਆ ਵੀ ਹਾਂ ਤੁਸੀਂ ਜੋ ਮਰਜ਼ੀ ਬੋਲ ਸਕਦੇ ਹੋ ਫਿਰ ਮੈਨੂੰ। ਬਟ ਪਹਿਲਾਂ ਆਪਦੇ ਮਾਂ ਪਿਓ ਦੀ ਲਾਈਫ ਸੌਖੀ ਕਰੋ। ਅਗਰ ਮੈਨੂੰ ਵੀ ਲਾਈਫ ਮਿਲੀ ਆ ਆਪਦੇ ਮਾਂ ਪਿਓ ਕਰਕੇ ਮਿਲੀ ਆ, ਅਗਰ ਉਹਨਾਂ ਨੂੰ ਮਿਲੀ ਆ ਤਾਂ ਉਹ ਵੀ ਉਹਨਾਂ ਕਰਕੇ ਮਿਲੀ ਉਹਨਾਂ ਨੂੰ। ਸੋ ਪਹਿਲਾਂ ਆਪਦੇ ਮਾਂ ਪਿਓ ਦੀ ਲਾਈਫ ਸੌਖੀ ਕਰੋ, ਫਿਰ ਗਰੋ ਕਰੋ ਜੋ ਕਰਨਾ, ਫਿਰ ਬੋਲੋ ਜੋ ਨੂੰ ਮਰਜ਼ੀ ਬੋਲੋ, ਕੋਈ ਫਰਕ ਨਹੀਂ ਹੈ ਨਾ। ਕਿਉਂਕਿ ਆਪਾਂ ਕਹਿ ਸਕਦੇ ਹਾਂ ਫਿਰ ਵੀ ਅਸੀਂ ਆਪਦੇ ਮਾਂ ਪਿਓ ਦੀ ਲਾਈਫ ਸੌਖੀ ਕੀਤੀ, ਫਿਰ ਅਸੀਂ ਅਗਲੇ ਨੂੰ ਬੋਲ ਰਹੇ ਹਾਂ, ਠੀਕ ਆ। ਅਤੇ ਅਗਰ ਵੀਹ ਹਜ਼ਾਰ ਦੀ ਜੋਬ ਕਰਦਾ ਹੁੰਦਾ ਤਾਂ ਤੁਹਾਨੂੰ ਵੀ ਪਤਾ ਵੀਹ ਹਜ਼ਾਰ 'ਚ ਅੱਜ ਕੱਲ੍ਹ ਘਰ ਨਹੀਂ ਚੱਲਦਾ, ਅਤੇ ਨਾ ਹੀ ਮੈਂ ਕਰਜ਼ਾ ਲਾਹ ਸਕਦਾ। ਸਾਰੀ ਉਮਰ ਮੇਰਾ ਪਿਓ ਵੀ ਲੜਦਾ ਰਿਹਾ ਕਰਜ਼ਿਆਂ ਨਾਲ, ਮੈਂ ਵੀ ਲੜਦਾ ਰਹਿੰਦਾ, ਫਿਰ ਮੈਂ ਗਰੋ ਕਿੱਦਾਂ ਕਰਦਾ? ਵੀਹ ਹਜ਼ਾਰ ਨਾਲ ਕਰਜ਼ਾ ਤਾਂ ਛੱਡੋ, ਘਰ ਦਾ ਖਰਚਾ ਨਹੀਂ ਤੁਰਨਾ, ਠੀਕ ਆ। ਅਤੇ ਜੇ ਆਪਾਂ ਵਧੀਆ ਕੰਮ ਕਰਕੇ ਪੰਜ ਸਾਲ ਹੋ ਗਏ, ਅੱਜ ਤੱਕ ਮੈਂ ਨੰਗਿਆਈ ਨਹੀਂ ਦਿਖਾਈ ਅਤੇ ਨਾ ਹੀ ਅੱਗੇ ਕਦੇ ਦਿਖਾਉਣੀ ਆ। ਜੋ ਮਰਜ਼ੀ ਬੋਲਦੇ ਬੋਲੀ ਰਹਿਣ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਬਟ ਥੋੜ੍ਹਾ ਜਿਹਾ ਇਹ ਚੀਜ਼ ਸੋਚਿਆ ਕਰੋ ਵੀ ਮੈਂ ਮਾੜੀ ਚੀਜ਼ ਨਹੀਂ ਦਿਖਾਉਂਦਾ, ਹਮੇਸ਼ਾ ਵਧੀਆ ਚੀਜ਼ ਹੀ ਦਿਖਾਉਂਦਾ। ਘਰ ਦਾ ਇੱਕ ਵਲੋਗ ਹੀ ਦਿਖਾਉਂਦਾ, ਨਾ ਹੀ ਮੈਂ ਕਦੇ ਬਾਹਰ ਘੁੰਮਣ ਗਿਆ ਕਿਸੇ ਨਾਲ, ਨਾ ਹੀ ਕੋਈ ਮੁੰਡਿਆਂ ਨਾਲ ਘੁੰਮਣ ਗਿਆ ਦਿਖਾਇਆ ਹੋਵੇ, ਮੈਂ ਤੁਹਾਨੂੰ ਨਹੀਂ ਦਿਖਾਉਂਦਾ, ਕਿਉਂਕਿ ਆਪਾਂ ਨੂੰ ਫੈਮਲੀਆਂ ਦੇਖਦੇ, ਫੈਮਲੀਆਂ ਨੇ ਸਬਸਕ੍ਰਾਈਬ ਕੀਤਾ ਨਾ। ਸੋ ਦੋ ਤਿੰਨ ਵਿੱਚ ਹੁੰਦੇ ਆਪਾਂ ਉਹਦੀ ਪਰਵਾਹ ਨਹੀਂ ਕਰਦੇ। ਅਤੇ ਮੈਂ ਆਪਣੇ ਪਿਓ ਨੂੰ ਕੱਢਿਆ ਕਰਜ਼ੇ 'ਚੋਂ, ਭਾਵੇਂ ਜਾਣ ਤੋਂ ਬਾਅਦ ਕੱਢਿਆ, ਮੈਂ ਆਪਦੀ ਮਾਂ ਨੂੰ ਕੱਢਿਆ, ਠੀਕ ਆ। ਉਹਨਾਂ ਨੂੰ ਇੱਕ ਆਸਾਨ ਲਾਈਫ ਦਿੱਤੀ ਅਤੇ ਬਸ ਮੈਨੂੰ ਸਕੂਨ ਆ, ਬਾਕੀ ਮੈਂ ਪਰਵਾਹ ਨਹੀਂ ਕਰਦਾ ਕਿਸੇ ਦੀ।
ਹੁਣ ਅਸੀਂ ਸਬਜ਼ੀ ਬਣਾਉਣ ਲੱਗੇ ਸੀ, ਸਬਜ਼ੀ ਕੋਈ ਵੀ ਹੈ ਨਹੀਂ, ਦਾਲ ਬਣਾਉਣ ਲੱਗੇ, ਦਾਲ ਵੀ ਹੈ ਨਹੀਂ।
ਦਾਲ ਦੂਜੀ ਆ ਮੋਟੀ ਜਿਹੀ, ਉਹ ਸਵਾਦ ਨਹੀਂ ਲੱਗਦੀ। ਮੈਂ ਕਿਹਾ ਦੂਜੀ ਮੰਗਾ ਲੈਂਦੇ ਆ ਦੇਸੀ ਮੂੰਗੀ ਦੀ।
ਹੂੰ ਕੁੱਕਰ ਰੱਖਿਆ ਹੋਇਆ,
ਕੁੱਕਰ ਚ ਤਾਂ ਕਿੰਨਾ ਕੁ ਟਾਈਮ ਲੱਗਦਾ? ਕੁੱਕਰ ਰੱਖਿਆ ਹੋਇਆ, ਆਪੇ ਬਣ ਜੂਗੀ।
ਕੱਲਾ ਪਾਣੀ ਪਾ ਕੇ ਰੱਖਿਆ ਹੋਇਆ ਵਿਚਾਰੇ ਚ।
ਜਾਂ ਜਾਣ ਵਾਲਾ ਹਜੇ ਅੰਦਰ ਵੜਿਆ ਹੋਇਆ, ਪਤਾ ਨਹੀਂ ਕਦੋਂ ਜਾਊਗਾ। ਹੈਂ।
ਹੂੰ ਤਲ ਲਿਆ ਦੋ।
ਸਾਡੇ ਨਾਲ ਕੀ ਬਣਾਉਂਦਾ?
ਲੈ ਕਮਾਲ ਆ, ਕੀ ਬਣਾਉਂਦੀ ਕਹਿੰਦਾ ਦਾਲ।
ਖਾਣੀ ਰੋਟੀ ਕਾਹਦੇ ਨਾਲ ਖਾਣੀ ਹੈ?
ਪਾਣੀ ਨਾ ਖਾ ਲਿਓ, ਪਾਣੀ ਰਿੱਝੀ ਜਾਂਦਾ ਹੈ।
ਅੱਜ ਰੋਟੀ ਬੰਦ।
ਕੈਂਸਲ।
ਪਾਣੀ ਪਾਣੀ ਰਿੱਝੀ ਜਾਂਦਾ, ਬਸ ਤੜਕਾ ਭੁੰਨ ਕੇ ਵਿੱਚ ਪਾ ਦਾਂਗੇ ਪਾਣੀ ਦੇ।
ਅੱਜ ਰੋਟੀ ਕੈਂਸਲ।
ਹਾਂ।
ਲੱਗਦੀ ਤਾਂ ਆਈ ਆ ਮੈਨੂੰ ਪੈਨਸਲ। ਦੀਦੀ ਵੀ ਹਜੇ ਚਾਹ ਪੀ ਜਾਂਦੇ ਸੀ, ਸਬਜ਼ੀ ਬਣਾਉਣੀ।
ਆ ਗਿਆ ਟਾਈਮ ਚਾਹ ਦਾ।
ਜਵਾਕ ਕਹਿੰਦੇ ਹੋਣੇ ਬਣਾਓ। ਹੂੰ।
ਇਹ ਤੋਲੀਆ।
ਰਾਤ ਦਾ ਦਾਲ ਦਾਲਾਂ ਨੂੰ ਕਿੰਨਾ ਕੁ ਟਾਈਮ ਲੱਗਦਾ?
ਉਹ ਉਹਨੂੰ ਪੁੱਛ, ਫੋਨ ਕਰਕੇ ਪੁੱਛ ਲਾ ਵੀ ਹੈਗੀ ਵੀ ਆ ਉਹ।
ਕੀ?
ਦੇਸੀ ਮੂੰਗੀ ਹੈ।
ਦੇਸੀ ਮੂੰਗੀ ਕਿਹੜੀ ਹੁੰਦੀ?
ਬਰੀਕ ਬਰੀਕ ਹੁੰਦੀ ਆ। ਆਹ ਤਾਂ ਮੂੰਗਾ ਨਹੀਂ, ਨਹੀਂ ਏਦਾਂ ਦੀ ਹੁੰਦੀ ਹਰੀ।
ਪੀਲੀ। ਕੀ? ਹਾਂ।
ਉਹ ਦੇਸੀ ਹੁੰਦੀ ਆ, ਆਹ ਮੂੰਗਾ ਜਾਂ ਮੋਟੇ ਆ।
ਦਾਣੇ ਪਤਲੇ ਬਰੀਕ ਹੁੰਦੇ ਆ ਦਾਣੇ।
ਤੇ ਜੇ ਨਾ ਹੋਈ ਫਿਰ?
ਕੀ ਤਾਂ ਹੋ, ਫੋਨ ਕਰਕੇ ਪੁੱਛ ਲਾ ਉਹਨੂੰ ਤੈਨੂੰ।
ਨਾ ਹੋਈ ਫਿਰ ਕੀ ਕਰਨਾ ਉਹ ਦੱਸ, ਉਧਰ ਆਪਸ਼ਨ।
ਫਿਰ ਦੂਜੀ ਬਣਾ ਲਾਂਗੇ।
ਫਿਰ ਹੈਗੀ?
ਉਹ ਤਾਂ ਪਈ ਆ, ਉਹ ਸਵਾਦ ਨਹੀਂ ਲੱਗਦੀ।
ਔਰ
ਮੇਰੇ ਰੰਗ ਦੀ ਮੋਟੜ ਜੀ ਰਹਿੰਦੀ ਨੀ ਢੰਗ ਨਾਲ, ਡੇਲੜ ਜੀ ਰਹਿੰਦੀ ਆ ਉਹ ਹੈ। ਤਾਂ ਹੀ ਤੈਨੂੰ ਮੈਂ ਦੱਸਿਆ ਨੀ, ਮੈਂ ਕਹਿੰਦਾ ਲੈਣ ਨਹੀਂ ਜਾਣਾ।
ਚਲ ਪੁੱਛਦਾ ਮੈਂ ਫੋਨ ਕਰੀ ਫੋਨ।
ਮੈਂ ਕਹਿੰਦਾ ਲੈਣ ਨਹੀਂ ਜਾਣਾ।
ਇਹ ਪਲੀਆਂ ਨਹੀਂ।
ਚਲ ਕੋਈ ਨਹੀਂ, ਕਿੰਨੇ ਲੈਣਾ ਦਾਲ?
ਦਾਲ ਫਿਰ ਕਿਲੋ ਦੀ ਪੈਕਿੰਗ ਮੈਂ ਕਿਲੋ ਹੀ ਲਿਆ।
ਮੈਂ ਤਾਂ ਕਹਿੰਦਾ ਅੱਧਾ ਕਿਲੋ ਲੈਣੀ ਸੀ ਮੰਡੀ ਵਾਲਾ, ਮੰਡੀ ਵਾਲਾ ਨਹੀਂ ਮੈਂ ਕਿਹਾ।
ਤੇ ਫਿਰ ਕਦੇ ਬਣ ਜਾਂਦੀ ਹੈ ਐ ਕੀ? ਸੇਮ ਹੀ ਪੈਕਿੰਗ ਆ, ਉਹੀ ਸੇਮ ਦੇਖ।
ਓਹੋ, ਦੜੀ ਹੋਈ ਨਹੀਂ, ਸਾਬਤੀ ਹੁੰਦੀ ਆ।
ਆ ਵੀ ਸਵਾਦ ਬਣਦੀ ਆ, ਸਵਾਦ ਸਗੋਂ ਉਹਨੂੰ ਸਵਾਦ ਬਣਦੀ ਆ।
ਚੱਲ ਹੁਣ ਜਿਹੜੀ ਆ ਗਈ ਆ ਗਈ ਜਿਹੜੀ ਸਵਾਦ ਬਣੀ ਆ।
ਹੂੰ। ਅੱਜ ਲੇਟ ਹੋ ਗਏ ਸਬਜ਼ੀ ਨੂੰ, ਟਾਈਮ ਹੋ ਗਿਆ ਸਾਢੇ ਛੇ। ਕੋਈ ਜ਼ਿਆਦਾ ਲੇਟ ਵੀ ਨਹੀਂ ਹੋਏ ਨਾ, ਬਸ ਹਨੇਰਾ ਹੀ ਹੋ ਗਿਆ। ਹਨੇਰਾ ਦੇਖੋ ਇੰਨਾ ਹੋ ਗਿਆ।
ਤੂੰ ਕਿਹੜੇ ਛੇਤੀ ਖਾ ਲੈਣੀ ਆ? ਕੋਈ ਨੀ ਬਣਾਈ ਅੰਦਰ।
ਕਿਉਂ? ਮੈਂ ਕਦੋਂ ਖਾਊਂਗਾ?
ਤੂੰ ਤਾਂ ਅੱਧੀ ਰਾਤ ਹੀ ਖਾਣੀ ਆ।
ਕਿਵੇਂ?
ਘੰਟਾ ਰੱਖ ਕੇ ਰੋਟੀ ਦਾ ਬਿਮਾਰ ਕਰਦਾ ਰਹਿੰਦਾ ਵੇਖੀ।
ਕੀ ਦਵਾਂ?
ਕੋਲੀ ਪਈ ਨਾ ਨਿੱਕੀ ਆ ਇਹੋ ਜਿਹੀ ਨਾ ਉਹ ਕਿੰਨੀ ਲੈ ਮਿਰਚ ਹੋਰ ਲੈ ਥੋੜੀ ਥੋੜੀ ਮਿਰਚ ਹੈ।
ਪਾਈ ਆ ਦਵਾ, ਪਾਈ ਹੀ ਆ ਫੜ।
ਓਏ ਥੋੜੋ ਸੀ ਉੱਥੇ ਪਈ ਨੀ ਸੜਕ ਤੇ ਨਿੱਕੀ।
ਕਾਹਦੇ ਵਾਸਤੇ?
ਦਾਲ ਮੈਨੇ ਸੀ, ਉਹ ਬਣੀ ਸੀ।
ਹਲ
ਤਿੱਖੀ ਸੀ ਆ ਥੋੜਾ।
ਨਿੱਕੀ ਜਿਹੀ ਗੋਲੀ ਦੱਸ, ਦਾਲ ਮਿਲਣ ਲਈ ਵੀ ਨਿੱਕੀ ਜਿਹੀ ਗੋਲੀ ਚਾਹੀਦੀ ਉਹਨਾਂ ਨੂੰ। ਸ਼ਾਬਾਸ਼, ਵੈਲ ਕੱਟ ਹੈ।
ਦੇਸੀ ਮੂੰਗੀ ਆ ਵੀ, ਆਹ ਤਾਂ ਦੇਸੀ ਮੂੰਗੀ ਹੈ।
ਕੀ?
ਭਾਵੇਂ ਦਲੀ ਆ, ਦੇਸੀ ਮੂੰਗੀ ਹੈ।
ਦੇਸੀ ਮੁੰਡੀ ਦੋ ਫੜ ਕੀਤੇ ਆ?
ਮੁੰਡੀ ਨਹੀਂ।
ਮਤਲਬ ਮੂੰਗੀ, ਦੇਸੀ ਮੁੰਡੀ ਦੋ ਫੜ ਕੀਤੇ ਆ।
ਹਾਂ।
ਹਨਾ?
ਹਮ।
ਦੇਸੀ ਦੇਸੀ ਮੁੰਡੀ।
ਕਹਿੰਦਾ ਦੇਸੀ ਮੁੰਡੀ ਬੋਲਿਆ ਫਿਰਦਾ।
ਦਾਲ ਹੋਵੇ ਤੇ ਨਾਲ ਮਿਰਚਾਂ ਨਾ ਹੋਵੇ, ਇਹ ਤਾਂ ਹੋ ਹੀ ਨਹੀਂ ਸਕਦਾ। ਦਾਲ ਦੇ ਨਾਲ ਮਿਰਚਾਂ। ਹਾਂਜੀ ਡਾਕਟਰ ਸਾਹਿਬ,
ਹਮ।
ਕਿੱਦਾਂ?
ਮੈਂ ਕਿਹਾ ਸੁੱਕ ਜਾਣੀਆਂ ਪਈਆਂ, ਸੁੱਕ ਦਿੰਨੇ।
ਅੱਛਾ।
ਸਵਾਦ ਲੱਗਣਗੀਆਂ ਨਾਲ ਦਾਲ ਨੂੰ। ਦਾਲ ਤਾਂ ਬਣ ਗਈ, ਬਣ ਗਈ।
ਸੋ ਆਪਣੇ ਅੰਦਰ ਦਾਲ ਦਾਲ ਤਾਂ ਬਣ ਗਈ।
ਛੇਤੀ ਬਣੀ ਸਗੋਂ ਇਹ।
ਤੇ ਦੋ ਟੁਕੜਿਆਂ ਵਾਲੀ ਆ ਨਾ, ਤਾਂ ਬਣ ਗਈ ਉਹਦੀ।
ਹੂੰ। ਅੰਦਰ ਭਾਂਡਾ ਪਿਆ ਕੋਈ ਵਿੱਚ ਕੱਢੀਏ।
ਕੀ?
ਮੈਂ ਤਾਂ ਵਿੱਚ ਹੀ ਤੋੜ ਕੇ ਦਿੰਦੀ ਹਾਂ।
ਥਾਲੀ ਚ ਕੱਢ ਲਾ, ਉਹ ਪਈ ਥਾਲੀ।
ਨਹੀਂ ਨਹੀਂ, ਥਾਲੀ ਚ ਨਹੀਂ, ਕੋਲੋਂ ਦਾ ਪਈਆਂ।
ਹੂੰ।
ਚਲੋ ਇਸ ਕਰ ਲਈ। ਸੋ ਖਾਵਾਂਗੇ ਦਾਲ ਨਾਲ ਮਿਰਚਾਂ। ਹਾਂਜੀ, ਤੇ ਹੁਣ ਅਸੀਂ ਖਾ ਲਈ ਰੋਟੀ ਤੇ ਹੁਣ ਅਸੀਂ ਲੱਗੇ ਸੌਣ ਤੇ ਹੁਣ ਕਰਦੇ ਅੱਜ ਦੇ ਵਲੋਗ the and. ਸੋ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਲੱਗਾ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ ਹੋਵੇ, ਆਪਣੇ ਚੈਨਲ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।